ਅੱਜ ਕੱਲ੍ਹ ਦੇ ਜਿਮ ਜਾਂ ਤਾਂ ਮੀਟਿੰਗ ਪੁਆਇੰਟ ਹੈਗੇ ਆ ਜਾਂ ਫਿਰ ਆਸ਼ਕਾਂ ਦੇ ਅੱਡੇ ਬਣੇ ਹੋਏ ਪਏ ਆ, ਠੀਕ ਆ। ਔਰ ਦੂਜੀ ਗੱਲ ਆ, ਉਹਨਾਂ ਨੂੰ ਅਕਲ ਕੋਈ ਨਹੀਂ ਹੈਗੀ। ਬਸ ਹਾਂ, ਤੁਸੀਂ ਫੀਸ ਦੇ ਦਿਓ, ਅੰਦਰ ਚੱਲ ਜਾਓ, ਅੰਦਰ ਤੁਹਾਨੂੰ ਇੱਕ ਟ੍ਰੇਨਰ ਮਿਲ ਜਾਂਦਾ, ਭਾਵੇਂ ਉਹ ਪੀਟੀ ਆ ਭਾਵੇਂ ਨੋਰਮਲ ਆ। ਹਾਂ ਤਾਂ ਤੁਸੀਂ ਬੋਡੀ ਬਣਾਉਣੀ ਆ, ਮੈਂ ਤੁਹਾਡੀ ਬੋਡੀ ਉਹ ਕਿਉਂਕਿ ਖੁਦ ਤਕੜਾ ਕਰ ਦੇਣਾ ਤੇ ਉਹ- ਉਹਨੂੰ ਬ- ਬਾਅਦ ਚ ਕੁਛ ਪੈਸਿਆਂ ਦੇ ਲਾਲਚ ਲਈ ਉਹਨਾਂ ਨੂੰ ਸਟੀਰੋਇਡ ਦੇਣੇ ਸ਼ੁਰੂ ਕਰ ਦੇਣੇ। ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਸਟੀਰੋਇਡ ਹੈ ਕੀ ਆ, ਕਿਉਂਕਿ ਜਿਹੜਾ ਬੰਦਾ ਮੈਡੀਸਨ ਕੀਤੀ ਹੋਈ ਆ, ਮੈਡੀਕਲ ਪੜ੍ਹਿਆ ਹੋਇਆ ਆ ਜਾਂ ਸਾਇੰਟਿਸਟ ਆ, ਬਹੁਤ ਵੱਡੇ ਵੱਡੇ ਡਾਕਟਰ ਆ, ਜਿਨ੍ਹਾਂ ਨੇ ਇੰਡੋਕਰੀਨ ਸਿਸਟਮ ਬਾਰੇ ਬਹੁਤ ਲੰਬੀ ਸਟੱਡੀ ਕੀਤੀ ਹੋਈ ਆ, ਉਹੀ ਇਹਦੀ ਪੋਟੈਂਸੀ ਕੱਢ ਸਕਦੇ ਆ ਵੀ ਕਿੰਨੀ ਪੋਟੈਂਸੀ ਲੈਣੀ ਆ, ਕਿ ਉਹਦਾ ਕਿਸ ਤਰ੍ਹਾਂ ਦਾ ਸਰੀਰ ਆ, ਆਪਾਂ ਕਿਸ ਤਰ੍ਹਾਂ ਦੀ ਉਹਨੂੰ ਤਿਆਰੀ ਕਰਵਾਉਣੀ ਆ, ਉਹਦੇ ਹਿਸਾਬ ਨਾਲ ਇਹ ਸਰੀਰ ਚੱਲਦੇ ਆ। ਔਰ ਹਰ ਵੇਲੇ ਫਿਜ਼ੀਓਥੈਰੇਪਿਸਟ ਸਾਰੇ ਨਾਲ ਰਹਿੰਦੇ ਆ ਔਰ ਉਹ ਉਹ ਵੀ ਇੱਕ ਡਿਸਪਲਿਨ ਕਹਿ ਸਕਦਾ ਇਹਨਾਂ ਨੂੰ ਦ- ਦਿਖੇ ਪੱਖ ਕਮਜ਼ੋਰ ਹੋ ਗਿਆ। ਪਹਿਲਾਂ ਜਦੋਂ ਬਹੁਤ ਤਕੜਾ ਸੀ, ਜੀਂਦਾ ਸੀ, ਸਾਰੇ ਲੋਕ ਉਹਦੇ ਨਾਲ ਫੋਟੋਆਂ ਖਿਚਾਉਣ ਨੂੰ, ਆਟੋਗ੍ਰਾਫਸ ਲੈਣ ਨੂੰ, ਉਹਨਾਂ ਐਕਸਰਸਾਈਜ਼ ਜਾਂ ਉਹਦਾ ਲਾਈਫ ਸਟਾਈਲ ਜਾਣਨ ਨੂੰ ਬੜੇ ਇੱਛੁਕ ਰਹਿੰਦੇ ਸੀ। ਈਵਨ ਉਹ ਅਗਰ ਕਹਿ ਵੀ ਦੇਵੇ ਤਾਂ ਮੇਰਾ ਆਹ ਲਾਈਫ ਸਟਾਈਲ ਆ, ਮੈਂ ਆਹ ਡਾਈਟ ਖਾਂਦਾ, ਸਭ ਲੋਕੀ ਉਹਨੂੰ ਫੋਲੋ ਕਰੂਗੇ। ਬਟ ਅਗਰ ਉਹ ਅਗਰ ਅੱਜ ਜ- ਅੱਜ ਰੂਏ ਜ਼ਮੀਨ ਤੋਂ ਪਰਦਾ ਕਰ ਗਿਆ ਤਾਂ ਸਭ ਲੋਕਾਂ ਨੇ ਉਲਟਾ ਬੋਲਣਾ ਸ਼ੁਰੂ ਕਰ ਦਿੱਤਾ। ਬਟ ਇਹ ਲੋਕੀ ਬੋਲਣਗੇ ਜ਼ਰੂਰ ਦਸ ਪੰਦਰਾਂ ਵੀਹ ਦਿਨ, ਇਹਨਾਂ ਨੇ ਫਿਰ ਇੱਕ ਹੋਰ ਇੱਦਾਂ ਦਾ ਹੀ ਕੋਈ ਬੋਡੀ ਬਿਲਡਰ ਲੱਭ ਲੈਣਾ, ਉਹਨੂੰ ਫੋਲੋ ਕਰਨਾ ਸ਼ੁਰੂ ਕਰ ਲੈਣਾ ਔਰ ਫਿਰ ਉਹ ਉਹ- ਉਹਨੂੰ ਕਹਿਣਾ ਇਹਦੀ ਬੋਡੀ ਬਹੁਤ ਵਧੀਆ, ਇੱਦਾਂ ਉੱਦਾਂ, ਔਰ ਉਹਨੂੰ ਜਦੋਂ ਫਿਰ ਉਹ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਬੀਤੀ ਰਾਤ ਬਰਿੰਦਰ ਘੁੰਮਣ ਹੁਣਾਂ ਦੀ ਡੈਥ ਹੋ ਗਈ। ਬਹੁਤ ਸਵਾਲ ਉੱਠ ਰਹੇ ਨੇ ਬਾਡੀ ਬਿਲਡਿੰਗ ਦੇ ਉੱਪਰ। ਬੰਦਾ ਸਾਰੀ ਜ਼ਿੰਦਗੀ ਲਾ ਦਿੰਦਾ ਆਪਣਾ ਸਰੀਰ ਬਣਾਉਣ ਦੇ ਉੱਪਰ, ਸਰੀਰ ਦਾ ਹੀ ਮੁੱਲ ਪੈਂਦਾ। ਬਰਿੰਦਰ ਘੁੰਮਣ ਹੁਣੀ ਵੀ ਆਪਣੇ ਕਈ ਸਾਲ ਆਪਣੇ ਸਰੀਰ ਤੇ ਲਾਤੇ। ਇੱਕ ਛੋਟੇ ਜਿਹੇ ਆਪਰੇਸ਼ਨ ਤੋਂ ਬਾਅਦ ਕੀ ਘਟਨਾ ਵਾਪਰਦੀ ਆ, ਲੋਕਾਂ ਨੇ ਸਵਾਲ ਉਠਾਤੇ। ਉਹ ਲੋਕ ਜਿਨ੍ਹਾਂ ਨੇ ਕਰਨਾ ਤਾਂ ਕੁਛ ਨਹੀਂ, ਪਰ ਸਿਰਫ ਸਵਾਲ ਉਠਾ ਸਕਦੇ ਆ। ਸਾਡੇ ਨਾਲ ਅੱਜ ਇੰਟਰਨੈਸ਼ਨਲ ਬਾਡੀ ਬਿਲਡਰ ਆ ਅਵਤਾਰ ਸਿੰਘ ਜੀ। ਸਭ ਤੋਂ ਪਹਿਲਾਂ ਧੰਨਵਾਦ ਜੀ। ਜੀ, ਮੰਦਭਾਗੀ ਖਬਰ ਆਈ ਆ ਘੁੰਮਣ ਸਾਹਿਬ ਦੀ, ਕੀ ਦੇਖਦੇ ਹੋ?
ਬਹੁਤ ਜ਼ਿਆਦਾ ਜੀ।
ਬਾਡੀ ਬਿਲਡਿੰਗ ਜਗਤ ਨੂੰ ਬਹੁਤ ਵੱਡਾ ਘਾਟਾ ਆਇਆ, ਪੰਜਾਬ ਦੀ ਸ਼ਾਨ ਸੀ, ਐਸ ਕਹਿੰਦੇ ਇੰਡੀਆ ਦੀ ਸ਼ਾਨ ਬਣ ਚੁੱਕੇ ਸੀ, ਪਿਓਰ ਵੈਜੀਟੇਰੀਅਨ ਬੰਦਾ ਇੱਕ ਰਾਤ 'ਚ ਹੀ ਖਤਮ ਹੋ ਗਿਆ।
ਜੀ ਹਾਂ, ਬਿਲਕੁਲ ਜੀ।
ਲੋਕਾਂ ਦੇ ਸਵਾਲ ਬਹੁਤ ਹੁੰਦੇ ਨੇ, ਡੌਲੇ ਬਣ ਗਏ। ਉਹ ਲੋਕ ਸਵਾਲ ਉਠਾਉਂਦੇ ਨੇ ਜਿਨ੍ਹਾਂ ਨੇ ਕੁਛ ਨਹੀਂ ਕਰਨਾ।
ਜੀ।
ਕੋਈ ਕਹਿ ਦਿੰਦਾ ਜੀ ਸਟੀਰੋਇਡ ਲਾਤਾ, ਉਹਨਾਂ ਨੇ ਪ੍ਰੀ ਵਰਕਆਊਟ ਪੀ ਲਿਆ, ਉਹ ਉੱਠ ਗਏ। ਕੀ ਦੇਖਦੇ ਹੋ ਇਹ 'ਚ?
ਨੋ ਡਾਊਟ ਉਹਨਾਂ ਨੇ ਬਹੁਤ ਨਾਮ ਕੀਤਾ ਬੋਡੀ ਬਿਲਡਿੰਗ ਜਗਤ ਵਿੱਚ, ਬਾਲੀਵੁੱਡ ਤੱਕ ਗਏ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਬਹੁਤ ਸਾਨੂੰ ਖੁਸ਼ੀ ਆ।
ਜੀ ਜੀ।
ਸਾਈਜ਼ ਵਧੀਆ ਸੀਗਾ, ਲੋਕੀ ਦੇਖ ਕੇ ਮੋਟੀਵੇਟ ਹੁੰਦੇ ਸੀ।
ਜੀ।
ਬਟ ਹੁਣ ਅ, ਮੰਦਭਾਗੀ ਕਿ ਉਹਨਾਂ ਨੇ ਆਪਣਾ ਹਾਰਟ ਕਾਰਡੀਅਕ ਹੋ ਗਿਆ ਜਾਂ ਕੋਈ ਵੀ ਰੀਜ਼ਨ ਬਣਿਆ ਉਹਨਾਂ ਦੀ ਡੈਥ ਦਾ।
ਜੀ।
ਬਟ ਸਭ ਤੋਂ ਪਹਿਲਾਂ ਲੋਕਾਂ ਨੇ ਇੱਕੋ ਹੀ ਕੁਐਸਚਨ ਸ਼ੁਰੂ ਕਰਨ ਦੇ ਕਰਨਾ ਸ਼ੁਰੂ ਕੀਤਾ ਵੀ ਇਹ ਬੋਡੀ ਬਿਲਡਰ ਸੀ, ਇਹ ਸਟੀਰੋਇਡਸ ਲੈ ਰਿਹਾ ਸੀ ਜਾਂ ਫਿਰ ਇਸ ਤਰ੍ਹਾਂ ਦੇ ਕੋਈ ਸਪਲੀਮੈਂਟ ਯੂਜ਼ ਕਰ ਰਿਹਾ ਜਿਨ੍ਹਾਂ ਨਾਲ ਉਹਨਾਂ ਨੂੰ ਇਹ ਪ੍ਰੋਬਲਮ ਆਈ।
ਬਿਲਕੁਲ।
ਠੀਕ ਹੈ ਜੀ। ਦੇਖੋ ਜੀ, ਠੀਕ ਆ, ਮੈਂ ਮੰਨਦਾ ਉਹ ਇੱਕ ਆਪਰੇਸ਼ਨ ਦੌਰਾਨ ਚੱਲ ਰਿਹਾ ਸੀ। ਆਪਰੇਸ਼ਨ ਦੇ ਵਿੱਚ ਤੁਹਾਨੂੰ ਵੀ ਪਤਾ ਆ ਇਹ ਫਿਰ ਕਿਉਂਕਿ ਸ਼ੋਲਡਰ ਦੀ ਇੰਜਰੀ ਸੀਗੀ, ਕੋਈ ਏਡੀ ਵੱਡੀ ਕੋਈ ਜਾਨਲੇਵਾ ਤਾਂ ਕੋਈ ਸੀ ਨਹੀਂ ਆਪਰੇਟ, ਹਨਾ।
ਨਹੀਂ ਹੋ ਸਕਦਾ, ਬਿਲਕੁਲ ਬਿਲਕੁਲ ਜੀ।
ਤੇ ਬਟ ਫਿਰ ਵੀ ਉਹਨਾਂ ਨਾਲ ਇਦਾਂ ਹੋਇਆ। ਉਹਦੇ ਵਿੱਚ ਹੁਣ ਪਿੱਛੇ ਕੀ ਹੋਇਆ ਉਹਨਾਂ ਦੇ ਨਾਲ, ਕਿਉਂ ਹਾਰਟ ਹੋ ਗਿਆ, ਹਾਰਟ ਕਮਜ਼ੋਰ ਸੀ ਜਾਂ ਉਹਨਾਂ ਨੂੰ ਕੋਈ ਮੈਡੀਸਨ ਗਲਤ ਦੇ ਦਿੱਤੀ ਗਈ, ਅਸੀਂ ਇਹਨਾਂ ਬਾਰੇ ਕੁਝ ਨਹੀਂ ਜਾਣਦੇ, ਨਾ ਹੀ ਮੈਨੂੰ ਲੱਗਦਾ ਕੋਈ ਉਹਦੇ ਵਿੱਚ ਕਰਨਾ ਚਾਹੀਦਾ ਬਿਆਨ।
ਬਿਲਕੁਲ। ਭਾਜੀ ਸਟੀ
ਪਰ ਜਿਹੜੇ ਇਹ ਸਵਾਲ ਦੂਜੇ ਦਿਨ ਹੀ ਸਵਾਲ ਉੱਠਣੇ ਸ਼ੁਰੂ ਹੋ ਗਏ ਬੋਡੀ ਬਿਲਡਿੰਗ ਉੱਤੇ, ਜਿਮ ਵਾਲਿਆਂ ਤੇ, ਸਪਲੀਮੈਂਟਸ ਵਾਲਿਆਂ ਤੇ ਸਾਰਾ, ਵੀ ਉਹ ਇੱਕ ਬੋਡੀ ਬਿਲਡਰ ਸੀ ਤੇ ਉਹ ਆਪਣਾ ਜੋ ਜੋ ਵੀ ਸਟੀਰੋਇਡ ਯੂਜ਼ ਕਰਦਾ ਜਾਂ ਕੋਈ ਜਿਮ ਕਰਦਾ ਜਾਂ ਕੋਈ ਉਹ ਪ੍ਰੋਟੀਨ ਲੈ ਰਿਹਾ, ਵੀ ਉਹ ਸਭ ਇਦਾਂ ਹੀ ਡੈਥ ਹੋ ਰਹੀਆਂ ਉਹਨਾਂ ਦੀਆਂ ਜਾਂ ਉਹਨਾਂ ਨੂੰ ਪ੍ਰੋਬਲਮ ਆ ਰਹੀਆਂ, ਉਹਨਾਂ ਦੇ ਲੀਵਰ ਨੂੰ ਪ੍ਰੋਬਲਮ ਆ ਰਹੀਆਂ, ਹਾਰਟ ਨੂੰ।
ਹੂੰ ਹੂੰ ਹੂੰ
ਬਟ ਇਹ ਬਹੁਤ ਗਲਤ ਹੈਗਾ ਇਸ ਤਰ੍ਹਾਂ। ਦੇਖੋ, ਹਰ ਚੀਜ਼ ਦੀ ਇੱਕ ਟੈਕਨੀਕ ਆ, ਇੱਕ ਲਿਮਟ ਆ, ਇੱਕ ਬੋਡੀ ਦਾ ਸਟਰਕਚਰ ਹੁੰਦਾ ਹੈ ਜਿਹਨੂੰ ਅਸੀਂ ਲੈ ਰਹੇ ਹਾਂ।
ਹੂੰ
ਜਿੱਦਾਂ ਉਹ ਲੰਬਾ ਚੌੜਾ ਉੱਚਾ, ਉਹਨਾਂ ਨੇ ਆਪਣੇ ਆਪ ਨੂੰ ਪਤਾ ਨਹੀਂ ਕਿੰਨੇ ਸਾਲਾਂ ਤੋਂ ਤਿਆਰ ਕੀਤਾ ਹੋਇਆ ਸੀ।
ਬਿਲਕੁਲ ਬਿਲਕੁਲ
ਅਗਰ ਸਟੀਰੋਇਡ ਲਈ ਲੈਣ ਨਾਲ ਇਦਾਂ ਹੁੰਦਾ, ਹੋ ਸਕਦਾ ਪਹਿਲਾਂ ਵੀ ਹੋ ਜਾਂਦਾ।
ਬਿਲਕੁਲ।
ਇਹ ਤਾਂ ਕੋਈ ਉਹ ਨਹੀਂ ਆ, ਸਟੇਜ ਤੇ ਜਾਣਾ ਕਿ ਕਿੰਨਾ ਉਹਦੇ ਵਿੱਚ ਪਾਣੀ ਛੱਡਣਾ ਪੈਂਦਾ ਆ, ਕਾਰਬ ਛੱਡਣੇ ਪੈਂਦੇ ਆ, ਕਿੰਨਾ ਅਸੀਂ ਹਾਰਟ ਦੇ ਉੱਤੇ ਪ੍ਰੈਸ਼ਰ ਰਹਿੰਦਾ ਜਦੋਂ ਆਪਾਂ ਸਟੇਜਾਂ ਤੇ ਜਾਂਦੇ ਆ।
ਬਿਲਕੁਲ।
ਇਹ ਇਹ ਤਾਂ ਉਦੋਂ ਵੀ ਹੋ ਸਕਦਾ ਸੀ। ਉਦੋਂ ਹੁੰਦਾ ਤਾਂ ਮੈਂ ਫਿਰ ਵੀ ਆਪਾਂ ਕੋਈ ਕਿਸੇ ਨੂੰ ਕਿਸੇ ਆਪਣੇ ਆਪ ਵੱਲੋਂ ਆਪਾਂ ਕਮੈਂਟ ਕਰ ਦਿੰਦੇ। ਬਟ ਇੱਕ ਆਪਰੇਸ਼ਨ ਦੌਰਾਨ ਹੋਇਆ, ਆਪਰੇਸ਼ਨ ਦੌਰਾਨ ਐਨਸਥੀਸੀਆ ਜ਼ਿਆਦਾ ਦੇ ਹੋ ਗਿਆ ਜਾਂ ਫਿਰ ਕੋਈ ਮੈਡੀਸਨ, ਕੋਈ ਗਲੂਕੋਜ਼, ਕੋਈ ਗਲਤ ਵੇਨ ਦੇ ਵਿੱਚ ਕੋਈ ਇੰਜੈਕਸ਼ਨ ਹੋ ਗਿਆ।
ਬਿਲਕੁਲ ਬਿਲਕੁਲ।
ਇਹਦੇ ਵਿੱਚ ਹੁਣ ਆਪਾਂ ਇੱਕਦਮ ਜੇ ਕਹੀਏ ਹਾਂ ਉਹਨਾਂ ਦਾ ਦੁੱਖ ਹੈ ਸਾਨੂੰ, ਬਟ ਆਪਾਂ ਇੱਕਦਮ ਬੋਡੀ ਬਿਲਡਿੰਗ ਨੂੰ ਗਲਤ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ, ਹਾਂ ਬਿਲਕੁਲ। ਭਾਜੀ, ਸਟੀਰੋਇਡ ਆਮ ਤੌਰ ਤੇ ਦਵਾਈਆਂ 'ਚ ਵੀ ਯੂਜ਼ ਹੁੰਦਾ ਆ ਹੁਣ, ਹਨਾ?
ਜੀ
ਲੋਕ ਕਹਿ ਦਿੰਦੇ ਕਿ ਬਾਡੀ ਬਿਲਡਰ ਸਟੀਰੋਇਡ ਲੈਂਦੇ ਆ, ਪਰ ਉਹ ਤਾਂ ਇੰਨਾ ਪੜ੍ਹ ਲਿਖ ਕੇ ਕ- ਆਪਣੀ ਬਾਡੀ ਦੇ ਕੋਈ ਆਪਣੀ ਆ ਬਾਡੀ ਨੂੰ ਆਪ ਥੋੜ੍ਹਾ ਕਿਲ ਕਰ ਲੂਗਾ।
ਜੀ।
ਕਿੰਨਾ ਕੁ ਨੁਕਸਾਨ ਆ ਇਸ ਚੀਜ਼ ਦਾ ਜੀ?
ਦੇਖੋ ਜੀ, ਸਟੀਰੋਇਡਸ ਆਪਣੇ ਆਪ ਇੱਕ ਵਿੱਚ ਵਾਓ ਚੀਜ਼ ਆ, ਜੇ ਜਿਹਦੇ ਵਿੱਚ ਇੱਕ ਬੰਦਾ ਅਗਰ ਕਿ ਇੱਕ ਲਿਮਟ ਤੋਂ ਦੂਜੀ ਲਿਮਟ ਤੱਕ ਜਾਣਾ ਚਾਹਵੇ ਤਾਂ ਉਹ ਕਰ ਸਕਦਾ। ਕੁਛ ਵੀ ਇੰਪੋਸੀਬਲ ਚੀਜ਼ ਨੂੰ ਪੋਸੀਬਲ ਕਰ ਸਕਦਾ। ਉਹ 'ਚ ਆਪਣੀ ਸਟਰੈਂਥ ਗੇਨ ਕਰ ਸਕਦਾ, ਮਸਲਸ ਬਣਾ ਸਕਦਾ, ਆਪਣੀ ਫਲੈਕਸੀਬਿਲਿਟੀ, ਅਗਰ ਇੱਕ ਪਰਫੋਰਮੈਂਸ ਦੇਣੀ ਆ ਉਹ ਅੱਛੀ ਹੋ ਸਕਦੀ ਆ। ਅਗਰ ਇੱਕ ਬੰਦਾ ਆਪਣੀ ਉਮਰ ਤੋਂ ਜ਼ਿਆਦਾ ਲੰਘ ਰਿਹਾ ਅੱਗੇ, ਉਹ ਅਗਰ ਉਹ ਲੈਣਾ ਚਾਹੁੰਦਾ, ਅਗਰ ਉਹਨੂੰ ਟੈਕਨੀਕ ਆ ਤਾਂ ਉਹ ਬਹੁਤ ਜ਼ਿਆਦਾ ਮੁੜ ਕੇ ਆਪਣਾ। ਔਰ ਇਹ ਮੈਂ ਤਾਂ ਇੱਥੇ ਤੱਕ ਵੀ ਕਹੂੰਗਾ, ਅਗਰ ਜਿਹੜੇ ਬੰਦੇ ਸਟੀਰੋਇਡ ਲੈਂਦੇ ਆ, ਅਗਰ ਵਧੀਆ ਤਰੀਕੇ ਨਾਲ ਲੈਂਦੇ, ਉਹਨਾਂ ਨੂੰ ਕੋਈ ਡਿਜ਼ੀਜ਼ ਨਹੀਂ ਸੱਚ ਕਿਤੇ ਲੱਗਦੀ ਕੋਈ ਵੀ।
ਅੱਛਾ ਜੀ।
ਜੇ ਤੁਸੀਂ ਕਹੋ ਉਹਨਾਂ ਨੂੰ ਹਾਂ ਕੋਈ ਪ੍ਰੋਬਲਮ ਆ ਗਈ ਜਾਂ ਉਹਨਾਂ ਨੂੰ ਪਚਣਾ ਬੰਦ ਹੋ ਗਿਆ, ਇੱਕਦਮ ਜਵਾਨ ਦਿਸਣਾ, ਬਲੱਡ ਜ਼ਿਆਦਾ ਬਣਨਾ, ਰੈੱਡ ਬਲੱਡ।
ਇਹ ਗੱਲਾਂ ਹੀ ਆ ਭਾਜੀ ਸਾਰੀਆਂ ਕਿ ਇਸ ਸਟੀਰੋਇਡ ਨੁਕਸਾਨ ਹੋ ਗਏ।
ਹਾਂ, ਇਹ ਇੱਕ ਸਟੀਰੋਇਡ ਦਾ ਨੁਕਸਾਨ ਨਹੀਂ ਆ। ਅਗਰ ਸਟੀਰੋਇਡ ਦਾ ਨੁਕਸਾਨ ਹੋਣਾ ਸੀ ਤਾਂ ਬਣਨਾ ਹੀ ਨਹੀਂ ਸੀ। ਇਹ ਕੋਈ ਏਡੀ ਏਡੀ ਵੱਡੀ ਡਿਸਕਵਰੀ ਹੈ ਇਹ ਦੁਨੀਆ ਦੀ, ਫਿਰ ਇਹ ਬਣਨਾ ਹੀ ਨਹੀਂ ਸੀ।
ਬਿਲਕੁਲ ਬਿਲਕੁਲ।
ਹਰ ਇੱਕ ਡਾਕਟਰ ਦਿੰਦਾ, ਜਿਹੜੇ ਸਾਡੇ ਸਿਪਾਹੀ ਹੈਗੇ, ਸੋਲਜਰਸ ਆ, ਉਸ ਤੋਂ ਬਾਅਦ ਆਪਣੇ ਬਿਮਾਰ ਹੋ ਜਾਂਦੇ, ਸੈਲੀਬ੍ਰਿਟੀਜ਼ ਆ, ਕਿੰਨੇ ਤਰ੍ਹਾਂ ਦੇ, ਹਰ ਇੱਕ ਬੰਦਾ ਇਹ ਯੂਜ਼ ਕਰਦਾ ਆ।
ਦਿੰਦਾ, ਬਿਲਕੁਲ ਜੀ।
ਉਹ ਤਾਂ ਹੀ ਯੂਜ਼ ਕਰਦਾ ਵੀ ਆਪਣਾ ਜੋ ਵੀ ਉਹਨਾਂ ਦਾ ਦੁਨੀਆ ਦੇ ਵਿੱਚ ਜੋ ਨਾਮ ਆ, ਫੇਮ ਆ, ਇੱਕ ਲੇਵਲ ਆ, ਉਹਨੂੰ ਉਹ ਬਰਕਰਾਰ ਰੱਖ ਸਕਣ। ਅਗਰ ਇੱਕ ਸਪੋਰਟਸਮੈਨ ਲੈਂਦਾ, ਉਹ ਵੀ ਇਸ ਕਰਕੇ ਲੈਂਦਾ ਕਿ ਮੇਰੀ ਸਪੋਰਟਸਮੈਨਸ਼ਿਪ ਜਿਹੜੀ ਆ ਉਹ ਵਧੀਆ ਜਾਵੇ, ਇੱਕ ਨੇਮ ਹੋਵੇ, ਮੈਂ ਇੱਕ ਲੈਵਲ ਟੱਚ ਕਰਾਂ, ਉਹ ਇਸ ਕਰਕੇ ਲੈਂਦੇ। ਬਟ ਪ੍ਰੋਬਲਮ ਇਹ ਆ ਰਹੀ ਆ ਵੀ ਉਹ ਉਹਦੇ ਵਿੱਚ ਵੀ ਇੱਕ ਟੈਕਨੀਕ ਆ।
ਇੱਕ ਟੈਕਨੀਕ ਆ, ਇੱਕ ਉਹਦੇ ਵਿੱਚ ਏਜੰਡਾ ਹੈਗਾ ਵੀ ਤੁਸੀਂ ਇੱਕ ਆਪਾਂ ਮਤਲਬ ਇੱਕ ਟਾਰਗੇਟ ਕਰ ਲੈਂਦੇ ਆ ਵੀ ਆਪਾਂ ਤਿੰਨ ਮਹੀਨੇ ਬਾਅਦ ਆਪਾਂ ਬੋਡੀ ਨੂੰ ਤਿਆਰ ਕਰਨਾ। ਉਹਦੇ ਵਿੱਚ ਆਪਾਂ ਵਨ ਬਾਈ ਵਨ, ਪਹਿਲਾਂ ਆਪਾਂ ਸੱਤ ਅੱਠ ਦਸ ਮਹੀਨੇ ਤੋਂ, ਕਿੰਨੇ ਸਾਲਾਂ ਤੋਂ ਆਪਾਂ ਤਿਆਰ ਕਰਦੇ ਹੁੰਦੇ। ਅਗਰ ਆਪਾਂ ਸਟੇਜ ਤੇ ਜਾਣਾ ਤਾਂ ਇੰਨੀ ਦੇਰ ਲਈ ਆਪਾਂ ਉਹਨੂੰ ਚੀਜ਼ ਨੂੰ ਯੂਜ਼ ਕਰਨਾ ਸ਼ੁਰੂ ਕਰਦੇ ਹਾਂ। ਅਗਰ ਆਪਾਂ ਰਹਿੰਦੇ ਹੀ ਉਹਦੇ ਸਿਰ ਤੇ ਆ, ਕਿਉਂਕਿ ਇਹ ਵੀ ਜਿੰਨਾ ਜਿੰਨੀ ਸਾਨੂੰ ਉਹਦੀ ਪਰਫਾਰਮੈਂਸ ਮਿਲਦੀ, ਜਿੰਨਾ ਮਜ਼ਾ, ਹਰ ਵੇਲੇ ਫਲੈਕਸੀਬਿਲਟੀ, ਜਾਨ ਰਹਿਣੀ, ਲੋਕੀ ਉਹਨੂੰ ਛੱਡ ਕੇ ਨਹੀਂ ਰਾਜੀ। ਉਹਨੂੰ ਫਿਰ ਗਲਤ ਪਾਸੇ ਯੂਜ਼ ਕਰਨ ਲੱਗ ਪੈਂਦੇ ਆ, ਕਿਉਂਕਿ ਪਾਵਰ ਬਹੁਤ ਵੱਧ ਜਾਂਦੀ। ਹਰ ਕੋਈ ਨਾਰਮਲੀ ਇਹ ਚਾਹੁੰਦਾ ਵੀ ਮੈਂ ਇੰਨੀ ਬੈਂਚ ਮਾਰ ਦੇਵਾਂ ਬਸ, ਉਹ ਸਟੀਰੋਇਡ ਲੈਂਦਾ, ਮੈਂ ਇੰਨੀ ਮਾਰ ਦੇਣੀ ਬੈਂਚ, ਜਾਂ ਮੈਂ ਅੱਜ ਡੋਲਾ ਬਣਾ ਦੇਣਾ, ਮੈਂ ਟੀ-ਸ਼ਰਟ ਪਾਉਣੀ ਟਾਈਟ, ਮੈਂ ਆਹ ਲੈਣਾ, ਮੈਂ ਵਿਆਹ 'ਚ ਜਾਣਾ, ਮੈਂ ਉੱਥੇ ਤਕੜਾ ਦਿਸਾਂ। ਉਹ ਵਾਲੀਆਂ ਚੀਜ਼ਾਂ ਦੇਖੋ ਗੇਮ ਨਾਲ ਰਿਲੇਟ ਨਹੀਂ ਕਰ ਸਕਦੇ ਅਸੀਂ।
ਨਹੀਂ ਕਰ ਸਕਦੇ।
ਜਿਹੜੀ ਗੇਮ ਹੈਗੀ ਆ, ਇਹ ਬਹੁਤ ਹਾਈ ਡਿਸਿਪਲਿਨਡ ਹੁੰਦੀ ਆ ਕਿ ਤੁਸੀਂ ਹਰ ਵੇਲੇ ਇੱਕ ਵਧੀਆ ਖਾਣਾ ਖਾਣਾ, ਵਧੀਆ ਆਪਣੀ ਲਾਈਫ ਦੇ ਜੀਣੀ, ਸਿੰਪਲ ਵਧੀਆ ਨੀਂਦ ਲੈਣੀ, ਉਸ ਤੋਂ ਬਾਅਦ ਆਪਣਾ ਜੋ ਵੀ ਤੁਹਾਡਾ ਐਕਸਰਸਾਈਜ਼ ਪ੍ਰੋਗਰਾਮ ਆ ਉਹਨੂੰ ਉਸੇ ਤਰੀਕੇ ਨਾਲ ਫੋਲੋ ਕਰਨਾ। ਇਹ ਫਿਰ ਇਹ ਜਿਹੜੇ ਸਟੀਰੋਇਡਸ ਆ ਤੁਹਾਨੂੰ ਵਰਕ ਦੇ ਵਿੱਚ ਹੁੰਦੇ ਆ।
ਭਾਜੀ, ਇੱਕ ਤੁਹਾਡੀ ਗੱਲ ਵਧੀਆ ਲੱਗੀ, ਅੱਜ ਕੱਲ੍ਹ ਨਾ ਜਿੰਮਾਂ ਦੇ ਵਿੱਚ ਟ੍ਰੇਨਰ, ਭਾਜੀ ਟ੍ਰੇਨਰ ਮੈਨੂੰ ਲੱਗਦਾ ਕਿਸੇ ਨੇ ਪਲੱਸ ਟੂ ਕੀਤੀ ਹੋਊਗੀ, ਕਿਸੇ ਨੇ ਬੀ ਏ ਕੀਤੀ ਹੋਊਗੀ।
ਹਾਂਜੀ। ਜੀ ਜੀ।
ਮੇਨ ਇਫੈਕਟ ਇਹ ਵੀ ਆ ਭਾਜੀ ਲੈਕ ਆਫ ਨੌਲੇਜ ਦੀ, ਜਿਹਨਾਂ ਨੂੰ ਨੌਲੇਜ ਹੀ ਹੈ ਨਹੀਂ ਇਸ ਚੀਜ਼ ਦੀ।
ਦੇਖੋ, ਜੇ ਮੈਂ ਹੁਣ ਇੱਕ ਕਹਿ ਦੇਵਾਂ, ਜੇ ਆਪਾਂ ਟ੍ਰੇਨਰ ਆਪਾਂ ਕਹਿ ਦਿੰਦੇ ਹਾਂ ਬਾਰਾਂ ਪੜ੍ਹਿਆ ਆ, ਇਹਦਾ ਮਤਲਬ ਸਾਡੇ ਇੰਡੀਆ ਦੇ ਹਿਸਾਬ ਨਾਲ ਉਹਦੀ ਵੀ ਅਠਾਰਾਂ ਸਾਲ ਉਮਰ ਹੋਏਗੀ। ਚਲੋ ਵੀਹ ਸਾਲ ਲਗਾ ਲਓ, ਵੀਹ ਸਾਲ ਦੇ ਬੱਚੇ ਨੂੰ ਕੀ ਐਕਸਪੀਰੀਅੰਸ ਹੋਏਗਾ ਟ੍ਰੇਨਿੰਗ ਦੇਣ ਦਾ ਕਿਸੇ ਨੂੰ?
ਇਹ ਵੀ ਨੁਕਸਾਨ ਆ ਮੇਰੇ ਹਿਸਾਬ ਨਾਲ, ਜਿਹੜਾ ਅਟੈਕ ਆ ਰਹੇ ਆ, ਇਹ ਵੀ ਨੁਕਸਾਨ ਆ।
ਬਹੁਤ ਵੱਡਾ ਜੀ, ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਪਹਿਲੀ ਗੱਲ ਤਾਂ ਉਹ ਇੱਕ ਵੈਸੇ ਹੀ ਟ੍ਰੇਨਰ ਬਣ ਜਾਂਦੇ ਆ, ਉਹਨਾਂ ਨੂੰ ਕੋਈ ਉਹਨਾਂ ਦਾ ਬੈਕ ਤੋਂ ਜਾਂ ਉਹ ਕਦੇ ਤਿਆਰ ਹੋ ਕੇ ਨਹੀਂ ਆਏ, ਕੋਈ ਉਹਨਾਂ ਨੂੰ ਕੋਈ ਸ ਉਹ ਨਹੀਂ ਕੀਤਾ ਜਾਂਦਾ ਵੀ ਹਾਂ ਗ੍ਰੈਜੂਏਟ ਕਰ ਲਿਆ ਜਾਂ ਸਮਝ ਲਓ ਕਿਸੇ ਤਰ੍ਹਾਂ ਦੀ ਕੁਆਲੀਫਿਕੇਸ਼ਨ ਹੋ ਗਈ ਵੀ ਤੁਹਾਨੂੰ ਮੈਂ ਕੁਆਲੀਫਾਈ ਕਰ ਦਿੱਤਾ ਵੀ ਹੁਣ ਤੁਸੀਂ ਆਹ ਡਾਈਟੀਸ਼ਨ ਵੀ ਬਣ ਗਏ, ਤੁਸੀਂ ਕਿਸੇ ਦੀ ਸਰੀਰ ਨੂੰ ਅੱਗੇ ਲੈ ਕੇ ਜਾ ਸਕਦੇ ਹੋ ਗੇਮ ਵਿੱਚ। ਅਗਰ ਇੱਕ ਜਿੰਮ 'ਚ ਮਸ਼ੀਨਸ ਆ, ਅਗਰ ਆਪਾਂ ਮਸ਼ੀਨਸ ਲਗਾ ਰਹੇ ਹਾਂ, ਕਿਸੇ ਸਾਨੂੰ ਮਸ਼ੀਨਸ ਆਫ ਐਕਸ਼ਨ ਪਤਾ ਆ ਕਿ ਇਹ ਮਸ਼ੀਨ ਇੱਦਾਂ ਚੱਲਣੀ, ਇਹ ਇੱਦਾਂ ਚੱਲਣੀ ਆ। ਉਸ ਤੋਂ ਬਾਅਦ ਡਾਈਟ ਕੀ ਆ, ਹਾਈ ਪ੍ਰੋਟੀਨ ਲੈ ਲਓ, ਇੰਨੇ ਕਾਰਬਸ ਲਓ, ਫਾਈਬਰ ਲਓ, ਇਹ ਠੀਕ ਆ, it's good. But ਹਾਂ, ਜਦੋਂ ਅਸੀਂ ਉਹਨੂੰ ਕਹਿ ਦਿੰਦੇ ਹਾਂ ਮੈਂ ਤੈਨੂੰ ਤਕੜਾ ਕਰ ਦੇਣਾ, ਤੇ ਉਹਨੂੰ ਬਾਅਦ 'ਚ ਕੁਛ ਪੈਸਿਆਂ ਦੇ ਲਾਲਚ ਲਈ ਉਹਨਾਂ ਨੂੰ ਸਟੀਰੋਇਡ ਦੇਣੇ ਸ਼ੁਰੂ ਕਰ ਦੇਣੇ। ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਸਟੀਰੋਇਡ ਹੈ ਕੀ ਆ, ਕਿਉਂਕਿ ਜਿਹੜਾ ਬੰਦਾ ਮੈਡੀਸਨ ਕੀਤੀ ਹੋਈ ਆ, ਮੈਡੀਕਲ ਪੜ੍ਹਿਆ ਹੋਇਆ ਆ ਜਾਂ ਸਾਇੰਟਿਸਟ ਆ, ਬਹੁਤ ਵੱਡੇ ਵੱਡੇ ਡਾਕਟਰ ਆ, ਜਿਨ੍ਹਾਂ ਨੇ ਇੰਡੋਕਰੀਨ ਸਿਸਟਮ ਬਾਰੇ ਬਹੁਤ ਲੰਬੀ ਸਟੱਡੀ ਕੀਤੀ ਹੋਈ ਆ, ਉਹੀ ਇਹਦੀ ਪੋਟੈਂਸੀ ਕੱਢ ਸਕਦੇ ਆ ਵੀ ਕਿੰਨੀ ਪੋਟੈਂਸੀ ਲੈਣੀ ਆ, ਕਿ ਉਹਦਾ ਕਿਸ ਤਰ੍ਹਾਂ ਦਾ ਸਰੀਰ ਆ, ਆਪਾਂ ਕਿਸ ਤਰ੍ਹਾਂ ਦੀ ਉਹਨੂੰ ਤਿਆਰੀ ਕਰਵਾਉਣੀ ਆ, ਉਹਦੇ ਹਿਸਾਬ ਨਾਲ ਇਹ ਸਰੀਰ ਚੱਲਦੇ ਆ। ਔਰ ਹਰ ਵੇਲੇ ਫਿਜ਼ੀਓਥੈਰੇਪਿਸਟ ਸਾਰੇ ਨਾਲ ਰਹਿੰਦੇ ਆ, ਔਰ ਉਹ ਵੀ ਇੱਕ ਡਿਸਿਪਲਿਨ ਕਹਿ ਸਕਦਾ ਮੈਂ, ਇੱਕ ਕਹਿ ਲਓ ਜੀ ਇੱਕ ਕਿਤਾਬ ਆ ਵੀ ਉਹਨੂੰ ਪੇਜ ਬਾਈ ਪੇਜ ਕਿੱਦਾਂ ਫੋਲੋ ਕਰਨਾ। ਤੇ ਜਿਹੜੇ ਹੁਣ ਜਿਹੜਾ ਬੱਚਿਆਂ ਨੂੰ ਪਤਾ ਹੀ ਕੁਛ ਨਹੀਂ ਹੈਗਾ ਆ, ਉਹਨਾਂ ਨੇ ਬਸ ਇੱਕ ਬੰਦਾ ਆਉਂਦਾ ਜੀ, ਉਹ ਦਸ ਲੱਖ ਆ ਗਿਆ, ਜਿੰਮ ਪਾ ਲਿਆ, ਦੋ ਕੁ ਬੰਦੇ ਰੱਖ ਲਏ ਇੱਧਰੋਂ ਉੱਧਰੋਂ ਫੜ ਕੇ, ਉਹ ਲੋਕੀ ਉਹਨਾਂ ਦੇ ਪੈਰੀਂ ਹੱਥ ਲਾਉਣ ਲੱਗ ਪੈਂਦੇ ਆ। ਜਦੋਂ ਪੈਰੀਂ ਹੱਥ ਲਾਉਂਦੇ ਆ, ਉਹ ਉਹਨਾਂ ਤੋਂ ਡਿਮਾਂਡ ਕਰਦੇ ਆ ਬੋਡੀ ਬਣਾਓ, ਕਹਿੰਦੇ ਆਪਾਂ ਤੁਹਾਡੀ ਬੋਡੀ, ਉਹ ਉਹਨਾਂ ਨੂੰ ਪੈਸੇ ਦਾ ਲਾਲਚ ਹੁੰਦਾ, ਉਹ ਉਹਨਾਂ ਤੋਂ ਪੈਸੇ ਲੈ ਕੇ ਕੁਛ ਵੀ ਦੇ ਕੇ ਇੱਦਾਂ ਉੱਦਾਂ ਦਾ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕੀ ਮਕੈਨਿਜ਼ਮ ਹੈਗਾ ਉਹਦਾ, ਕੀ ਨਹੀਂ ਹੈਗਾ, ਉਹ ਕੀ ਕਰ ਰਹੇ ਆ, ਫਿਰ ਕਿਲ ਕਰ ਰਹੇ ਆ ਆਪਣੇ ਆਪ ਨੂੰ।
ਉਹਨਾਂ ਨੇ ਜੋ ਵੀ ਉਹਨਾਂ ਦੇ ਔਰਗਨਸ ਆ, ਕਿਉਂਕਿ ਸਾਰੇ ਪੇਟੈਂਟਡ ਹੁੰਦੇ, ਹਾਈ ਪੇਟੈਂਟਡ ਹੁੰਦੇ ਆ, ਤੇ ਉਹ ਜਿੱਦਾਂ ਹੀ ਉਹ ਬੋਡੀ ਦੇ ਵਿੱਚ ਜਾਂਦੇ ਆ, ਬੋਡੀ ਅਬਜ਼ੌਰਬ ਕਰਦੀ ਆ, ਕਿਉਂਕਿ ਉਹਨਾਂ ਨੇ ਤਾਂ ਆਪਣਾ ਅਸਰ ਦਿਖਾਉਣਾ ਆ। ਉਹ ਹੁਣ ਉਹ ਅਸਰ ਕਿੱਥੇ ਆ? ਕਦੀ ਲੀਵਰ ਉੱਤੇ ਜਾ ਰਿਹਾ, ਕਦੀ ਕਿਡਨੀਜ਼ ਸਵੈਲੋ ਹੋ ਰਹੀਆਂ, ਕਦੀ ਹਾਰਟ ਨੂੰ ਪ੍ਰੋਬਲਮ ਆ ਰਹੀ ਆ, ਬਲੱਡ ਗਾੜਾ ਹੋ ਰਿਹਾ ਆ, ਸਾਈਆਂ ਪੈ ਰਹੀਆਂ ਆ, ਕੁਝ ਵੀ ਹੋ ਸਕਦਾ ਆ। ਔਰ ਜਿੰਨੀ ਦੇਰ ਇਹ ਲੋਕ ਆਪ ਖੁਦ ਨਹੀਂ ਪੜ੍ਹਦੇ, ਉਨੀ ਦੇਰ ਕੁਝ ਨਹੀਂ ਹੋ ਸਕਦਾ। ਅਗਰ ਦੂਜੀ ਗੱਲ ਆ, ਅਗਰ ਤੁਸੀਂ ਕਿਸੇ ਦੀ ਦੁਕਾਨ ਤੇ ਜਾਂ ਜਿਮ ਵਿੱਚ ਜਾਂਦੇ ਆ, ਪਹਿਲਾਂ ਕਮ ਸੇ ਕਮ ਕੁਆਲਿਟੀ ਤਾਂ ਚੈੱਕ ਕਰ ਲਓ ਵੀ ਇਹ ਪ੍ਰੋਫੈਸ਼ਨਲ ਜਿਮ ਆ ਜਾਂ ਐਮੈਚਿਓਰ ਆ। ਅੱਜ ਕੱਲ੍ਹ ਦੇ ਜਿਮ ਜਾਂ ਤਾਂ ਮੀਟਿੰਗ ਪੁਆਇੰਟ ਹੈਗੇ ਆ ਜਾਂ ਫਿਰ ਆਸ਼ਕਾਂ ਦੇ ਅੱਡੇ ਬਣੇ ਪਏ ਆ, ਠੀਕ ਆ। ਔਰ ਦੂਜੀ ਗੱਲ ਆ, ਉਹਨਾਂ ਨੂੰ ਅਕਲ ਕੋਈ ਨਹੀਂ ਹੈਗੀ। ਬਸ ਹਾਂ ਤੁਸੀਂ ਫੀਸ ਦੇ ਦਿਓ, ਅੰਦਰ ਚੱਲ ਜਾਓ, ਅੰਦਰ ਤੁਹਾਨੂੰ ਇੱਕ ਟ੍ਰੇਨਰ ਮਿਲ ਜਾਂਦਾ, ਭਾਵੇਂ ਉਹ ਪੀਟੀ ਆ ਭਾਵੇਂ ਨੋਰਮਲ ਆ। ਹਾਂ ਤਾਂ ਤੁਸੀਂ ਬੋਡੀ ਬਣਾਉਣੀ ਆ, ਮੈਂ ਤੁਹਾਡੀ ਬੋਡੀ ਉਹ, ਕਿਉਂਕਿ ਖੁਦ ਉਹਨਾਂ ਨੂੰ ਮੋਟੀਵੇਟ ਕਰਦੇ ਆ ਵੀ ਆਪਾਂ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਜਿਹਨਾਂ ਤੁਹਾਡੀ ਬਹੁਤ ਵਧੀਆ ਬੋਡੀ ਬਣ ਸਕਦੀ ਹੈ, ਜਾਂ ਤੁਸੀਂ ਦਿਨਾਂ ਦੇ ਵਿੱਚ ਇੱਦਾਂ। ਬਟ ਇੱਕ ਬੰਦਾ ਜਿਹੜਾ ਫਰੈਸ਼ ਆ, ਉਹਦੀ ਬੋਡੀ ਕਿੱਦਾਂ ਬਣਾ ਦੋਗੇ ਤੁਸੀਂ? ਇੱਕ ਫਰੈਸ਼ ਬੰਦੇ ਨੂੰ ਮੈਚੁਰ ਹੋਣ ਨੂੰ ਕਮ ਸੇ ਕਮ ਵੀ ਸਾਲ ਦੋ ਸਾਲ ਤਾਂ ਉਹਨੂੰ ਵੈਸੇ ਹੀ ਲੱਗ ਜਾਂਦੇ ਆ, ਇੱਕ ਬੋਡੀ 'ਚ ਫਲੈਕਸੀਬਿਲਟੀ, ਹੱਡੀਆਂ ਸੋਧਦਿਆਂ ਨੂੰ, ਸਾਰਾ ਕੁਝ ਕਰਦਿਆਂ ਨੂੰ। ਉਹ ਬੰਦੇ ਨੂੰ ਆਪਣੀ ਬੋਡੀ ਦੀ ਨੌਲੇਜ ਖੁਦ ਨੂੰ ਨਹੀਂ ਹੁੰਦੀ, ਦੂਜਾ ਬੰਦਾ ਪਹਿਲਾਂ ਕਹਿ ਦਿੰਦਾ ਮੈਨੂੰ ਤੇਰੀ ਬੋਡੀ ਦੀ ਨੌਲੇਜ ਆ, ਹੁਣ ਮੈਂ ਤੇਰੀ ਬੋਡੀ ਬਣਾ ਦੂੰਗਾ। ਦੂਜਾ ਬੰਦਾ ਕਹਿੰਦਾ ਇਹ ਤਾਂ ਯਾਰ ਬੈਸਟ ਆ, ਤੂੰ ਪੈਸੇ ਲੈ ਤੇ ਮੇਰੀ ਬੋਡੀ ਬਣਾ। ਉਹ ਉਹ ਕੀ ਕਰਦੇ ਆ, ਜੋ ਵੀ ਸਟੀਰੋਇਡਸ, ਜੋ ਵੀ ਮਾੜਾ ਸਮਾਨ, ਫੇਕ, ਜੋ ਵੀ ਡਾਊਨ ਕੁਆਲਿਟੀ ਬਲੈਕ ਮਾਰਕੀਟ ਚੋਂ ਚੁੱਕਦੇ ਆ, ਪਕੜਾ ਦਿੰਦੇ ਆ।
ਮੰਨਦੇ ਹੋ ਕਿ ਪ੍ਰੋਟੀਨ ਵਗੈਰਾ ਜਾਅਲੀ ਆ ਰਹੇ ਮਾਰਕੀਟ 'ਚ?
ਬਹੁਤ ਜ਼ਿਆਦਾ ਆ ਰਹੇ। ਔਰ ਆਪਾਂ ਨੋਰਮਲੀ ਪੜ੍ਹਦੇ ਹਾਂ। ਅੱਛਾ ਮੇਰੀ ਗੱਲ ਸੁਣੋ, ਸਾਡੇ ਕੋਲ ਤਾਂ ਟੈਕਨੀਕ ਨਹੀਂ ਹੈਗੀ ਇੰਡੀਆ ਵਿੱਚ, ਤਾਂ ਦੁੱਧ ਪ੍ਰੋਟੀਨ ਕਿਤੇ ਵੀ ਨਹੀਂ ਬਣਦਾ। ਫਿਰ ਵੀ ਪ੍ਰੋਟੀਨਾਂ ਦੇ ਇੰਨੇ ਬ੍ਰਾਂਡ ਖੜ੍ਹੇ ਹੋ ਰਹੇ, ਉਹ ਬਾਹਰੋਂ ਮੰਗਾ ਰਹੇ ਆ।
ਬਿਲਕੁਲ।
ਹੁਣ ਉਹਨਾਂ ਵਿੱਚੋਂ ਕੁਛ ਅੱਛੇ ਆ, ਕੁਛ ਨਹੀਂ ਅੱਛੇ। ਔਰ ਜਿਨ੍ਹਾਂ ਨੂੰ ਤਾਂ ਸਿਰਫ ਇੱਕ ਪੈਸੇ ਦਾ ਲਾਲਚ ਹੈਗਾ ਆ, ਉਹ ਤਾਂ ਆਪਣੇ ਬ੍ਰਾਂਡ ਤਿਆਰ ਕਰਕੇ ਵੇਚ ਰਹੇ, ਉਹ ਤਾਂ ਆਪਣਾ ਪ੍ਰੋਫਿਟ ਖੱਟ ਰਹੇ ਆ, ਸੱਠ ਸੱਠ ਸੱਤਰ ਸੱਤਰ ਪਰਸੈਂਟ ਮਾਰਜਨ ਆ।
ਹੂੰ।
ਔਰ ਅਗਰ ਜਿਹੜੇ ਯੂ ਐਸ ਇੰਪੋਰਟ ਆ, ਅਗਰ ਉਹ ਥੋੜ੍ਹਾ ਮਹਿੰਗਾ ਹੈ, ਲੋਕੀ ਇਗਨੋਰ ਕਰਦੇ ਆ, ਨਹੀਂ ਨਹੀਂ ਇਹ ਤਾਂ ਮਹਿੰਗਾ ਬਹੁਤ ਆ। ਅੱਛਾ ਕਿਉਂ ਤੁਸੀਂ ਜਦ ਜਿਹੜੀ ਯੂ ਐਸ ਦੀ ਟੈਕਨੀਕ ਆ ਉਹੀ ਵਧੀਆ ਆ, ਜਿਹੜੇ ਅਗਰ ਤੁਹਾਨੂੰ ਇੰਪੋਰਟ ਦਾ ਸਮਾਨ ਵਧੀਆ ਮਿਲ ਰਿਹਾ ਨਾਲ ਔਥੈਂਸਿਟੀ ਹੈਗੀ ਆ, ਤੁਸੀਂ ਉਹ ਕਿਉਂ ਨਹੀਂ ਲੈਂਦੇ?
ਬਿਲਕੁਲ।
ਉਹ ਇਹ ਇੱਕ ਤਾਂ ਚਾਹੁੰਦੇ ਆ ਸਾਡੀ ਬੋਡੀ ਬਣ ਜਾਵੇ, ਇੱਕ ਚਾਹੁੰਦੇ ਆ ਸਾਡੇ ਪੈਸੇ ਵੀ ਨਾ ਖਰਚ ਹੋਣ। ਇਸ ਤਰ੍ਹਾਂ ਨਹੀਂ ਹੋਣਾ, ਕਿਉਂਕਿ ਜਿੰਨਾ ਵੀ ਸਮਾਨ ਹੈਗਾ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਆ ਕੁਆਲਿਟੀ ਵਾਈਜ਼ ਜਿਹੜਾ।
ਹੂੰ।
ਅੱਛਾ ਕੁਆਲਿਟੀ ਤਾਂ ਨੇਚਰਲੀ ਮਹਿੰਗੀ ਹੋਏਗੀ, ਐਕਸਪੈਂਸਿਵ ਹੋਏਗੀ, ਔਰ ਬੋਡੀ ਬਿਲਡਿੰਗ ਸਭ ਤੋਂ ਮਹਿੰਗੀ ਗੇਮ ਆ।
ਬਿਲਕੁਲ। ਭਾਜੀ, ਬਾਡੀ ਬਿਲਡਿੰਗ 'ਚ ਪੈਸਾ ਤਾਂ ਲੱਗਦਾ ਹੀ ਲੱਗਦਾ ਆ।
ਜੀ
ਜਿਹੜਾ ਬਾਡੀ ਬਿਲਡਿੰਗ ਕਰਦਾ, ਉਹਦਾ ਤਾਂ ਜਿਹੜਾ ਭੋਜਨ ਬੰਦਾ ਖਾਂਦਾ ਆ, ਉਹਦਾ ਨਾਪ ਤੋਲ ਕੇ ਖਾਂਦਾ ਆ।
ਜੀ ਜੀ
ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਚਲੋ ਪਰਮਾਤਮਾ ਨੇ ਜਿੰਨੇ ਸਾਹ ਲਿਖੇ ਓਨੇ ਤਾਂ ਆਉਣੇ ਹੀ ਆਉਣੇ ਆ। ਚਾਹੇ ਅਸੀਂ ਘੁੰਮਣ ਸਾਹਿਬ ਦੀ ਗੱਲ ਕਰ ਲਈਏ, ਅਟੈਕ ਨਾਰਮਲ ਬੰਦੇ ਨੂੰ ਵੀ ਆਉਂਦਾ, ਬਾਡੀ ਬਿਲਡਰ ਨੂੰ ਵੀ ਆ ਸਕਦਾ ਆ।
ਆਉਂਦਾ ਜੀ, ਆ ਸਕਦਾ।
ਇਹ ਤਾਂ ਪਰਮਾਤਮਾ ਦੇ ਹੱਥ ਵਾ, ਠੀਕ ਹੈ ਜੀ। ਪਰ ਬੰਦਾ ਇੰਨਾ ਨਾਪ ਤੋਲ ਕੇ ਖਾਂਦਾ, ਫਿਰ ਵੀ ਉਹਦੇ ਬਾਰੇ ਗੱਲਾਂ ਲੋਕ ਕਰ ਰਹੇ ਆ ਜੀ।
ਦੇਖੋ ਸਾਡੇ ਲੋਕ ਜਿਹੜੇ ਇੱਕ ਪੱਖ ਤੇ ਕਦੇ ਨਹੀਂ ਰਹਿੰਦੇ, ਜਿਹੜਾ ਵੀ ਇਹਨਾਂ ਨੂੰ ਦਿਖੇ ਪੱਖ ਕਮਜ਼ੋਰ ਹੋ ਗਿਆ। ਪਹਿਲਾਂ ਜਦੋਂ ਬਹੁਤ ਤਕੜਾ ਸੀ, ਜੀਂਦਾ ਸੀ, ਸਾਰੇ ਲੋਕ ਉਹਦੇ ਨਾਲ ਫੋਟੋਆਂ ਖਿਚਾਉਣ ਨੂੰ, ਆਟੋਗ੍ਰਾਫਸ ਲੈਣ ਨੂੰ, ਉਹਨਾਂ ਐਕਸਰਸਾਈਜ਼ ਜਾਂ ਉਹਦਾ ਲਾਈਫ ਸਟਾਈਲ ਜਾਣਨ ਨੂੰ ਬੜੇ ਇੱਛੁਕ ਰਹਿੰਦੇ ਸੀ।
ਈਵਨ ਉਹ ਅਗਰ ਕਹਿ ਵੀ ਦੇਵੇ ਤਾਂ ਮੇਰਾ ਆਹ ਲਾਈਫ ਸਟਾਈਲ ਆ, ਮੈਂ ਆਹ ਡਾਈਟ ਖਾਂਦਾ, ਸਭ ਲੋਕੀ ਉਹਨੂੰ ਫੋਲੋ ਕਰੂਗੇ। ਬਟ ਅਗਰ ਉਹ ਅਗਰ ਅੱਜ ਜ- ਅੱਜ ਰੂਏ ਜ਼ਮੀਨ ਤੋਂ ਪਰਦਾ ਕਰ ਗਿਆ ਤਾਂ ਸਭ ਲੋਕਾਂ ਨੇ ਉਲਟਾ ਬੋਲਣਾ ਸ਼ੁਰੂ ਕਰ ਦਿੱਤਾ। ਬਟ ਇਹ ਲੋਕੀ ਬੋਲਣਗੇ ਜ਼ਰੂਰ ਦਸ, ਪੰਦਰਾਂ, ਵੀਹ ਦਿਨ, ਇਹਨਾਂ ਨੇ ਫਿਰ ਇੱਕ ਹੋਰ ਇੱਦਾਂ ਦਾ ਹੀ ਕੋਈ ਬੋਡੀ ਬਿਲਡਰ ਲੱਭ ਲੈਣਾ, ਉਹਨੂੰ ਫੋਲੋ ਕਰਨਾ ਸ਼ੁਰੂ ਕਰ ਲੈਣਾ ਔਰ ਫਿਰ ਉਹ ਉਹ- ਉਹਨੂੰ ਕਹਿਣਾ ਇਹਦੀ ਬੋਡੀ ਬਹੁਤ ਵਧੀਆ, ਇੱਦਾਂ ਉੱਦਾਂ। ਔਰ ਉਹਨੂੰ ਜਦੋਂ ਫਿਰ ਉਹ- ਅਗਰ ਉਹਨਾਂ ਵੀ ਕੁਛ ਹੋ ਜਾਂਦਾ ਤਾਂ ਫਿਰ ਇਹਨਾਂ ਨੇ ਗੱਲਾਂ ਕਰਨੀਆਂ। ਇਹਨਾਂ ਲੋਕਾਂ ਦਾ ਕੋਈ ਵੀ ਇੱਕ ਪੱਖ ਨਹੀਂ ਹੈਗਾ। ਔਰ ਮੇਰੇ ਖਿਆਲ ਨਾਲ ਜਿਹੜੇ ਸਾਡੇ ਆ ਅੱਸੀ ਨੱਬੇ ਪਰਸੈਂਟ ਤਾਂ ਅਨਪੜ੍ਹ ਹੈਗੇ ਆ ਜਿਹੜੇ ਸਾਡੇ, ਨਾ ਤਾਂ ਉਹ ਪੜ੍ਹੇ ਲਿਖੇ ਆ, ਨਾ ਤਾਂ ਉਹ ਵੈਲ ਬਿਹੇਵਡ ਹੈ, ਨਾ ਤਾਂ ਉਹਨਾਂ ਨੂੰ ਕੋਈ ਨੌਲੇਜ ਹੈਗੀ ਆ ਵੀ ਇਹ ਚੀਜ਼ ਕੀ ਹੈਗੀ ਜਾਂ ਕਿੱਦਾਂ ਇਹਦੇ ਵਿੱਚ ਰਹਿਣਾ ਆਪਾਂ ਜਾਂ ਕਿੱਦਾਂ। ਅਗਰ ਕਿਸੇ ਬੰਦੇ ਨੇ ਇੰਨੀ ਮਿਹਨਤ ਕੀਤੀ ਯਾਰ, ਕਿੰਨਾ ਆਪਣੇ ਆਪ ਨੂੰ ਅੱਗੇ ਲੈ ਕੇ ਗਿਆ, ਤਾਂ ਨੋ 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 ਡਾਊਟ ਉਹਦੇ ਕੋਲ ਟੈਕਨੀਕ ਵੀ ਹੋਏਗੀ, ਡੋ ਟੈਕਨੀਕ ਹੋਏਗੀ। ਅਗਰ ਉਹਦੇ ਟ੍ਰੇਨਰ ਜਾਂ ਖੁਦ ਆਪਣੇ ਆਪ ਨੂੰ ਇੰਨਾ ਪਰਫੈਕਟ ਬਣਾ ਚੁੱਕਾ ਸੀ, ਇਹ ਤਾਂ ਹੁਣ ਰੱਬ ਵੱਲੋਂ ਕੁਛ ਵੀ ਹੋ ਗਿਆ ਜਾਂ ਚਲੋ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਮੈਡੀਸਨ ਜਾਂ ਚਲੋ ਰੱਬ ਦਾ ਜਿੱਦਾਂ ਵੀ ਆਪਾਂ ਵੀ ਕਹਿ ਇੱਦਾਂ ਵੀ ਕਹਿ ਸਕਦੇ। ਬਟ ਹੁਣ ਇਹ ਨਹੀਂ ਆਪਾਂ ਕਿ ਉਹਦੀ ਇੱਕ ਸਾਰੀ ਜ਼ਿੰਦਗੀ ਦੀ ਕਮਾਈ ਤੇ ਧੱਬਾ ਲਗਾ ਦਈਏ, ਇੱਦਾਂ ਚੰਗਾ ਨਹੀਂ ਲੱਗਦਾ।
ਕੀ ਭਾਜੀ ਲਾਸਟ ਮੈਸੇਜ ਕੀ ਹੈ ਯੂਥ ਨੂੰ? ਤੁਸੀਂ ਇੱਕ ਜਿਮ ਚਲਾਉਂਦੇ ਹੋ, ਇੱਕ ਵਧੀਆ ਇੰਟਰਨੈਸ਼ਨਲ ਬਾਡੀ ਬਿਲਡਰ ਹੋ, ਕੀ ਮੈਸੇਜ ਕੀ ਹੈ ਇੱਕ?
ਮੈਂ ਤਾਂ ਇਹ ਕਹਿਣਾ ਚਾਹੂੰਗਾ, ਇਹ ਗੇਮ ਬਹੁਤ ਸੌਖੀ ਨਹੀਂ ਆ, ਇਹ ਬਹੁਤ ਜ਼ਿਆਦਾ ਔਖੀ ਗੇਮ ਆ ਔਰ ਬਹੁਤ ਜ਼ਿਆਦਾ ਕਾਮ ਰਹਿ ਕੇ ਤੁਹਾਨੂੰ ਇਹ ਗੇਮ ਕਰਨੀ ਪੈਣੀ ਆ। ਅਗਰ ਤੁਸੀਂ ਇਸ ਗੇਮ 'ਚ ਆਉਣਾ ਪੈਂਦਾ, ਆਪਣੇ ਆਪ ਨੂੰ ਕਾਮ ਰੱਖੋ। ਅਗਰ ਤੁਸੀਂ ਕਿਸੇ ਜਿਮ 'ਚ ਜਾਂਦੇ ਆ ਤਾਂ ਕਿਸੇ ਦੀਆਂ ਗੱਲਾਂ 'ਚ ਜਲਦੀ ਨਾ ਆਵੋ, ਪਹਿਲਾਂ ਪੁੱਛਗਿੱਛ ਕਰ ਲਓ ਵੀ ਇਹ ਐਮੈਚੁਅਰ ਜਿਮ ਆ ਜਾਂ ਪ੍ਰੋਫੈਸ਼ਨਲ। ਐਮੈਚੁਅਰ ਦਾ ਮਤਲਬ ਲੋਕੀ ਅੱਜ ਕੱਲ੍ਹ ਕਿਸੇ ਨੇ ਕੰਮ ਤਾਂ ਕਰਨਾ ਹੀ ਹੁੰਦਾ, ਥੋੜ੍ਹੇ ਜਿਹੇ ਪੈਸੇ ਲੈ ਕੇ ਉਹ ਕਹਿੰਦੇ ਮਸ਼ੀਨਾਂ ਲੈ ਕੇ ਜਿੰਮ ਹੀ ਖੋਲ੍ਹ ਲਓ, ਚਲੋ ਲੋਕੀ ਅੱਜ ਕੱਲ੍ਹ ਟ੍ਰੈਂਡ ਹੈਗਾ। ਬਟ ਹਾਂ, ਤੁਸੀਂ ਉੱਥੇ ਚੱਲ ਜਾਓ, ਬੈਸਟ ਆ, ਕਰਨਾ ਚਾਹੀਦਾ। ਬਟ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਵਿੱਚ ਖੁੱਭ ਜਾਓ, ਹਾਂ ਜਿੱਦਾਂ ਉਹ ਕਹੋ ਤੁਸੀਂ ਉਹਨਾਂ ਨੂੰ ਵੀ ਫੋਲੋ ਕਰਨਾ ਸ਼ੁਰੂ ਕਰ ਦਿਓ। ਕਿਉਂਕਿ ਅਗਰ ਤੁਸੀਂ ਅਗਰ ਫੋਲੋ ਕਰਨਾ ਹੈ ਜਿਹੜੇ ਪ੍ਰੋਫੈਸ਼ਨਲ ਆ, ਜਿਹੜੇ ਆਪਣੇ ਆਪ ਨੂੰ ਸੈੱਟ ਕਰ ਚੁੱਕੇ ਆ ਜਾਂ ਤੁਹਾਨੂੰ ਪਤਾ ਵੀ ਜੈਨੂਅਨ ਹੈਗੇ, ਤੁਸੀਂ ਉਹਨਾਂ ਜੈਨੂਅਨ ਬਹੁਤ ਘੱਟ ਹੈਗੇ ਆ ਇਸ ਵੇਲੇ ਮਾਰਕੀਟ ਵਿੱਚ, ਸਾਡੀ ਮਾਰਕੀਟ 'ਚ। ਜੇ ਤੁਸੀਂ ਕਹੋ ਕਿ ਆ ਬੋਡੀ ਬਿਲਡਿੰਗ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਜੈਨੂਅਨ, ਤੁਹਾਨੂੰ ਆਮ ਕਰਕੇ ਨੱਬੇ ਪਰਸੈਂਟ ਫੇਕ ਲੋਕੀ ਮਿਲਣਗੇ। ਕਿਉਂਕਿ ਇੱਕ ਨਾ ਲਾਲਚ ਬਸ ਹੋ ਕੇ ਇਸ ਗੇਮ 'ਚ ਆਏ ਆ ਵੀ ਅਸੀਂ ਪੈਸੇ ਕਿੱਦਾਂ ਕਮਾਉਣੇ। ਉਹ ਇਹ ਨਹੀਂ ਇਸ ਗੇਮ ਤਾਂ ਨਹੀਂ ਆਏ ਵੀ ਆਪਾਂ ਲੋਕਾਂ ਨੂੰ ਸਿਹਤ ਕਿੱਦਾਂ ਦੇਣੀ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਵੀ ਕ- ਉਹ ਇਸ ਤਰ੍ਹਾਂ ਦਾ ਜਿੱਦਾਂ ਕੋਈ ਸਟੀਰੋਇਡਸ ਦੇਤੇ ਆ ਜਾਂ ਟੈਬਲੇਟਸ ਦੇਤੀਆਂ ਆ, ਜਿਹੜਾ ਤੁਹਾਡਾ ਅੰਦਰੋਂ ਕਿਲ ਕਰ ਰਿਹਾ ਆ, ਤੁਹਾਡੇ ਸਾਰੇ ਔਰਗਨਸ ਨੂੰ ਮਾਰ ਰਿਹਾ ਆ, ਤੁਹਾਨੂੰ ਅੱਗੇ ਪ੍ਰੋਬਲਮਸ ਵਿੱਚ ਆ ਰਿਹਾ, ਉਹ ਫਿਰ ਆਪਾਂ ਨੂੰ ਬੋਡੀ ਬਿਲਡਿੰਗ ਜਾਂ ਇੱਕ ਫਿਟਨੈਸ ਕਿੱਦਾਂ ਕਹਿ ਸਕਦੇ ਆ? ਇਹ ਤਾਂ ਹੁਣ ਸਾਨੂੰ ਹੀ ਚਾਹੀਦਾ, ਸਾਨੂੰ ਅਵੇਅਰ ਹੋਣਾ ਚਾਹੀਦਾ। ਪਹਿਲਾਂ ਆਪਣੀ ਤੁਸੀਂ ਸਟੱਡੀ ਕਰੋ, ਆਪਣੇ ਆਪ ਨੂੰ ਪਹਿਲਾਂ ਇੱਕ ਥਾਂ 'ਤੇ ਖੜ੍ਹੇ ਕਰਕੇ ਦੇਖੋ, ਸੋਚੋ ਵਿਚਾਰੋ ਵੀ ਆਪਾਂ ਨੂੰ ਆਹ ਲਾਈਨ 'ਚ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ, ਜਾਂ ਫਿਰ ਆਪਾਂ ਸਿੰਪਲੀ ਫਿਟਨੈਸ ਲਈ ਠੀਕ ਆ। ਕਿਉਂਕਿ ਇਹ ਬਹੁਤ ਔਖੀ ਗੇਮ ਆ।
ਬਿਲਕੁਲ ਜੀ।
ਔਰ ਬੋਡੀ ਬਿਲਡਿੰਗ ਹਰ ਕੋਈ ਨਹੀਂ ਕਰ ਸਕਦਾ। ਇਹ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਜਿੰਨੇ ਵੀ ਬੋਡੀ ਬਿਲਡਿੰਗ ਜਦੋਂ ਦੀ ਸਭ ਨੇ ਕਿਹਾ ਵੀ ਇਹ ਜੀਨਸ ਉੱਤੇ ਹੁੰਦੀ ਆ, ਵੀ ਜਿਹੜੀ ਕੋਈ ਵੀ ਸਪੋਰਟਸਮੈਨਸ਼ਿਪ ਆ ਨਾ, ਉਹ ਜੀਨਸ 'ਤੇ ਚੱਲਦੀ ਹੁੰਦੀ ਆ। ਕੋਈ ਵੀ ਹਰ ਬੰਦਾ ਜੇ ਕੋਈ ਅਗਰ ਮਨ ਦੀ ਰਫਤਾਰ ਹੈਗੀ ਆ, ਮੇਰੀ ਮਨ ਦੀ ਰਫਤਾਰ ਬਹੁਤ ਤੇਜ਼ ਆ, ਮੈਂ ਕਹਿ ਦੇਵਾਂ ਮੈਂ ਸਵੇਰੇ ਬੋਡੀ ਬਿਲਡਰ ਬਣ ਜਾਣਾ, ਕਿੱਦਾਂ ਬਣ ਜਾਊਂਗਾ? ਕਿਉਂਕਿ ਰੱਬ ਨੇ ਉਹ ਚੀਜ਼ ਦਿੱਤੀ ਨਹੀਂ ਹੈਗੀ ਕਿ ਹਰ ਇੱਕ ਬੰਦੇ ਦਾ ਡਿਫਰੈਂਟ ਹੋ। ਤੁਸੀਂ ਦੇਖਿਆ ਹੋਣਾ ਕਈ ਵਾਰ ਬੰਦਾ ਹੌਲੀ ਹੌਲੀ ਹੁੰਦਾ, ਬਟ ਉਹ ਬਹੁਤ ਆਪਣਾ ਚਾਰ ਮਲਾਕੋ ਬਹੁਤ ਜ਼ਿਆਦਾ ਤਰੱਕੀ, ਕਿਉਂਕਿ ਉਹਨੇ ਰੱਬ ਨੇ ਉਹਨੂੰ ਸਰੀਰ ਉਸ ਤਰ੍ਹਾਂ ਦਾ ਦਿੱਤਾ ਆ।
ਉਸ ਗੇਮ 'ਚ ਚੱਲਣ ਨੂੰ। ਹਰ ਬੰਦੇ ਨੂੰ ਉਸੇ ਹਿਸਾਬ ਨਾਲ ਗੇਮ ਸਿਲੈਕਟ ਕਰੋ ਜਿਹੜੀ ਉਹਨੂੰ ਚਾਹੀਦੀ। ਹਾਂ, ਫਿਟਨੈਸ ਹਰ ਇੱਕ ਨੂੰ ਚਾਹੀਦੀ ਆ, ਜਿੰਮ 'ਚ ਜਾਓ, ਬਟ ਇੱਦਾਂ ਆਪਣੇ ਆਪ ਨੂੰ ਨਾ ਕਿਸੇ ਦੇ ਸਪੁਰਦ ਨਾ ਕਰ ਦਿਓ ਵੀ ਤੂੰ ਮੈਨੂੰ ਰੱਖ ਭਾਵੇਂ ਮਾਰ, ਕਿਉਂਕਿ ਉਹ ਲੋਕੀ ਆਮ ਇੱਕ ਲਾਲਚੀ ਲੋਕ ਆ, ਰੱਬ ਨਹੀਂ ਹੈਗੇ। ਜਿਹੜਾ ਰੱਬ ਤੁਹਾਨੂੰ ਰੱਖ ਸਕਦਾ, ਲੋਕੀ ਨਹੀਂ ਰੱਖਦੇ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਸ਼ੁਕਰੀਆ ਭਾਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਭਾਜੀ।
ਬਸ, thank you, ਸ਼ੁਕਰੀਆ ਜੀ, thank thank you.